ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Pinda Vale Rider ਤੇ ਫੇਸਬੁੱਕ ਤੇ ਦੇਖ ਰਹੇ ਹੋ ਛਣਕਾਟਾ ਨਿਊਜ਼। ਗੱਲ ਕਰਾਂਗੇ ਨਸ਼ੇ ਦੇ ਮੁੱਦੇ ਨੂੰ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਨਸ਼ਾ ਬਹੁਤ ਹੀ ਵੱਡੇ ਪੱਧਰ ਤੇ ਫੈਲਦਾ ਨਜ਼ਰ ਆ ਰਿਹਾ ਹੈ। ਆਏ ਦਿਨ ਪੰਜਾਬ ਦੀ ਨੌਜਵਾਨੀ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ, ਪਰ ਜਿਨ੍ਹਾਂ ਮਾਪਿਆਂ ਦੇ ਬੱਚੇ ਇਸ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਜਾਂਦੇ ਨੇ, ਉਹਨਾਂ ਦਾ ਕੀ ਹਾਲ ਹੁੰਦਾ ਹੋਣਾ, ਤਸਵੀਰਾਂ ਸਕਰੀਨ ਤੇ ਤੁਸੀਂ ਖੁਦ ਦੇਖ ਸਕਦੇ ਹੋ। ਇਹ ਉਹ ਬਜ਼ੁਰਗ ਹੈ ਜੋ ਆਪਣੀ ਔਲਾਦ ਨੂੰ, ਜਿਸ ਨੇ ਬਹੁਤ ਹੀ ਲਾਡਾਂ ਤੇ ਚਾਵਾਂ ਦੇ ਨਾਲ ਪਾਲਿਆ ਸੀ, ਆਪਣੇ ਦੋ ਪੁੱਤਾਂ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਕੀਤੀਆਂ ਤੇ ਅੱਜ ਜਦੋਂ ਉਹਨਾਂ ਪੁੱਤਾਂ ਦੀ ਵਾਰੀ ਆਈ ਆਪਣੇ ਪਿਓ ਨੂੰ ਸਾਂਭਣ ਦੀ, ਤਾਂ ਉਹ ਨਸ਼ੇ ਦੀ ਦਲਦਲ ਦੇ ਵਿੱਚ ਇਸ ਤਰ੍ਹਾਂ ਧੱਸ ਚੁੱਕੇ ਨੇ ਕਿ ਉਹਨਾਂ ਨੂੰ ਕੱਢਣਾ ਮੁਸ਼ਕਲ ਹੋ ਗਿਆ। ਜਿਸ ਤੋਂ ਬਾਅਦ ਇਹ ਪੀੜਤ ਬਜ਼ੁਰਗ ਥਾਣੇ ਦੇ ਬਾਹਰ ਉਹਨਾਂ ਨਸ਼ਾ ਤਸਕਰਾਂ ਦੇ ਸ਼ਰੇਆਮ ਨਾਮ ਲਿਖ ਕੇ ਪੋਸਟਰ ਚਿਪਕਾ ਦਿੰਦਾ ਹੈ ਅਤੇ ਇਨਸਾਫ ਦੀ ਮੰਗ ਕਰਦਾ ਹੈ। ਦੱਸਦੀ ਹੈ ਕਿ ਕਫਨ ਬੋਲਦਾ, ਇਸ ਨੇ ਆਪਣੇ ਗਲ ਦੇ ਵਿੱਚ ਇੱਕ ਪੋਸਟਰ ਵੀ ਪਾਇਆ ਹੋਇਆ, ਜਿਸ ਦੇ ਵਿੱਚ ਇਹ ਵੀ ਲਿਖਿਆ ਹੋਇਆ ਸਾਫ਼-ਸਾਫ਼ ਕਿ ਕਫਨ ਬੋਲਦਾ। ਕਫਨ ਬੋਲਦਾ ਪਾਰਟੀ ਦੇ ਪ੍ਰਧਾਨ ਜਗਤਾਰ ਸਿੱਧਵਾਂ, ਜੋ ਕਿ ਆਪਣੇ ਦੋ ਪੁੱਤਰਾਂ ਦੇ ਨਸ਼ੇ ਦੇ ਵਿੱਚ ਧਸਣ ਦੇ ਕਰਕੇ ਇਸ ਕਦਰ ਪਰੇਸ਼ਾਨ ਹੈ ਕਿ ਅੱਜ ਥਾਣੇ ਦੇ ਬਾਹਰ ਉਸ ਨੂੰ ਇਸ ਕਦਰ ਧਰਨਾ ਲਗਾਉਣਾ ਪੈ ਰਿਹਾ ਹੈ। ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ, ਤੇ ਉਸ ਤੋਂ ਬਾਅਦ ਨਾਲ ਹੀ ਸੁਣਾਂਗੇ ਕਿ ਆਖਰ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਨੇ ਕੀ ਜਵਾਬ ਦਿੱਤਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮਾਮਲਾ ਇਹ ਆ ਜੀ, ਹਰ ਰੋਜ਼ ਚਿੱਟੇ ਨਾਲ ਜਿਹੜੀਆਂ ਮੌਤਾਂ ਹੁੰਦੀਆਂ ਆ, ਨਸ਼ਾ ਚਿੱਟੇ ਨਾਲ ਚਿੱਟਾ ਵੇਚਣ ਵਾਲਿਆਂ ਨੂੰ ਸਾਨੂੰ ਫੜਾਉਣ ਦੀ ਖਾਤਰ ਅੱਜ ਥਾਣਿਆਂ ਦੇ ਬੂਹੇ ਅੱਗੇ ਧਰਨੇ ਲਾਉਣੇ ਪੈ ਰਹੇ ਹਨ। ਸਾਡੀਆਂ ਭੈਣਾਂ ਉਹਨਾਂ ਦੇ ਸੁਹਾਗ ਉੱਜੜ ਰਹੇ ਹਨ, ਮਾਵਾਂ ਦੀਆਂ ਕੁੱਖਾਂ ਖਾਲੀ ਹੋ ਰਹੀਆਂ ਹਨ ਤੇ ਨਿੱਕੇ ਨਿੱਕੇ ਨੰਨੇ ਨੰਨੇ ਬੱਚੇ ਜਿਨ੍ਹਾਂ ਦੇ ਸਿਰਾਂ ਤੋਂ ਪਿਓਾਂ ਦੇ ਸਾਹੇ ਉੱਠ ਰਹੇ ਹਨ। ਤੇ ਮੁੱਖ ਮੰਤਰੀ ਸਾਹਿਬ ਭਗਵ- ਮੁੱਖ ਮੰਤਰੀ ਸਾਹਿਬ ਭਗਵਾਨ ਭਗਵੰਤ ਸਿੰਘ ਮਾਨ ਜੀ ਜਲੰਧਰ ਦੇ ਵਿੱਚ ਕਿਰਾਏ ਦੇ ਕਮਰੇ ਲੈ ਕੇ ਤੇ ਜਿਮਨੀ ਚੋਣਾਂ ਦੇ ਵਿੱਚ ਰੁੱਝੇ ਹੋਏ ਹਨ ਤੇ ਉਹਨਾਂ ਨੂੰ ਪੰਜਾਬ ਦੀ ਜਨਤਾ ਦਾ ਕੋਈ ਫਿਕਰ ਨਹੀਂ, ਸਿਰਫ ਵੋਟਾਂ ਦਾ ਫਿਕਰ ਆ ਵੀ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਚਿੱਟੇ ਨਾਲ ਮੌਤਾਂ ਹੁੰਦੀਆਂ ਆ ਤੇ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਸਿਵੇ ਬਲਦੇ ਆ।
ਜੇ ਗੱਲ ਕਰੀਏ, ਅੱਜ ਬਾਈ ਨੇਮ ਲਿਖਿਆ ਆ ਜਿਹੜੇ ਨਸ਼ਾ ਤਸਕਰ ਵੇਚਦੇ ਨੇ ਨਸ਼ਾ, ਇਹ ਕੋਈ ਨਿੱਜੀ ਰੰਜਿਸ਼ ਜਾਂ ਵੇਚਦੇ ਆ?
ਹਾਂਜੀ, ਇਹ ਵੇਚਦੇ ਆ। ਮੈਂ ਜਿਨ੍ਹਾਂ ਦੇ ਨਾਂ ਲਿਖੇ ਆ, ਇਹ ਬੰਦੇ ਨਸ਼ਾ ਨਾ ਵੇਚਦੇ ਹੋਣ ਤੇ ਤੁਰੰਤ ਮੈਨੂੰ ਹੁਣੇ ਗ੍ਰਿਫਤਾਰ ਕਰਕੇ ਮੇਰੇ ਤੇ ਪਰਚਾ ਕੀਤਾ ਜਾਵੇ। ਪੁਲਿਸ ਨੂੰ ਆ ਮੈਂ ਸਭ ਕੁਝ ਲਿਖ ਕੇ ਲਾਇਆ, ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਕਿਹੜੀ ਗਲੀ, ਕਿਹੜੇ ਮਹੱਲੇ, ਕਿੱਥੇ ਕਿਹੜੇ ਬੰਦੇ ਵੇਚਦੇ ਆ, ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈ।
ਪੋਸਟਰ ਲਾਉਣ ਤੋਂ ਪਹਿਲਾਂ ਤੁਸੀਂ ਬਾਈ ਨੇਮ ਦੱਸਿਆ ਉਹਨਾਂ ਨੂੰ?
ਮੈਂ ਕਈ ਵਾਰ ਦੱਸ ਚੁੱਕਾ, ਮੇਰੀਆਂ ਦਰਖਾਸਤਾਂ ਗਈਆਂ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਡੀਐਸਪੀ ਸਾਹਿਬ ਭਿੱਖੀਵਿੰਡ ਨੂੰ ਮੈਂ ਬਿੱਲੇ ਬਾਰੇ ਦੱਸਿਆ, ਜਿਹੜਾ ਅੱਠ ਸੌ ਮੀਟਰ ਦੀ ਦੂਰੀ ਤੇ ਡੀਐਸਪੀ ਦਫ਼ਤਰ ਭਿੱਖੀਵਿੰਡ ਦੇ ਅੱਠ ਸੌ ਮੀਟਰ ਦੀ ਦੂਰੀ ਤੇ ਚੇਲਾ ਕਲੋਨੀ ਵੇਚਣ ਡਿਆ ਸ਼ਰੇਆਮ।
ਕਿਉਂ ਕਿਉਂ ਜਦੋਂ ਅੱਠ ਸੌ ਮੀਟਰ ਤੇ ਕਿਉਂ ਨਹੀਂ ਤੁਹਾਨੂੰ ਪਤਾ ਤੇ ਪੁਲਿਸ ਨੂੰ ਕਿਉਂ ਨਹੀਂ ਪਤਾ?
ਮੈਂ ਦੱਸਣ ਦੇ ਬਾਵਜੂਦ ਵੀ ਉਹਨੇ ਇੱਕ ਵਾਰੀ ਮੇਰੇ ਕੋਲੇ ਮੋਹਿਤ ਕੁਮਾਰ ਨੂੰ ਫੋਨ ਕੀਤਾ ਸੀ ਵੀ ਆ ਬਿੱਲੇ ਨੂੰ ਫੜੋ, ਇਹ ਨਸ਼ਾ ਵੇਚਦਾ ਆ, ਤੇ ਮੋਹਿਤ ਕੁਮਾਰ ਨੇ ਤੇ ਮੇਰੇ ਮੁੰਡੇ ਨੂੰ ਇੱਥੇ ਅਰੈਸਟ ਕਰ ਲਿਆ ਸੀ। ਆ ਜਦੋਂ ਉਹ ਪਿੱਛੇ ਜਿਹੇ ਹੀ ਸਾਰਜ ਦੀ ਵੀਡੀਓ ਬਣਾਈ ਪੈਸਿਆਂ ਦੇ ਚੱਕਰ 'ਚ, ਤੇ ਇਹ ਜਦੋਂ ਪੁਲਿਸ ਵਾਲੇ ਜਿਹੜੇ ਜਦੋਂ ਮੈਂ ਐਸਐਚਓ ਕੋਲੇ ਉਹਨਾਂ ਆਂਦੇ ਵੀ ਇਹ ਖੱਫਣ ਬੋਲ ਪਿਆ ਪੰਜਾਬ, ਜੇ ਬੰਦਾ ਦੱਸਦਾ ਉਹਦੇ ਆਖੇ ਲਾ ਕੇ ਅਸੀਂ ਫੜ ਲਿਆ ਤੇ ਸਾਡੀ ਹੱਥ ਹੋਊਗੀ। ਮੈਨੂੰ ਉਹਦੇ ਥਾਣੇ ਦੇ ਵਿੱਚ ਜਦੋਂ ਵੜਦਾ ਤੇ ਬੜਾ ਭੈੜੀ ਅੱਖ ਨਾਲ ਵੇਹਦੇ ਆ, ਮੇਰੇ ਆਖੇ ਬੰਦਾ ਫੜਨ ਨੂੰ ਤਿਆਰ ਨਹੀਂ ਗੇ।
ਜੇ ਮਜਬੂਰੀ ਵਾਸਤੇ ਮੈਂ ਇਹਨਾਂ ਦੇ ਸਾਹਮਣੇ ਕਿਸੇ ਬੰਦੇ ਦੀ ਰਿਕਾਰਡਿੰਗ ਕਰਕੇ ਸੁਣਾ ਦਿਆਂ, ਫੇਰ ਇਹ ਫੜਦੇ ਆ, ਉਹ ਵੀ ਤੁਹਾਨੂੰ ਮੈਂ ਦੱਸੂਗਾ ਜਿਹੜਾ ਬੰਦਾ ਫੜਿਆ ਰਿਕਾਰਡਿੰਗ ਕਰਕੇ।
ਜੇ ਤੁਹਾਡੇ ਤੋਂ ਸਬੂਤ ਮੰਗੇ ਜਾਣ ਵੀ ਤੁਹਾਡੇ ਕੋਲ ਕੀ ਸਬੂਤ ਆ, ਕੀ ਸਬੂਤ ਦਿਓਗੇ?
ਸਾਡੇ ਕੋਲ ਸਬੂਤ ਮੇਰੇ ਮੁੰਡੇ ਖੁਦ ਇਹਨਾਂ ਤੋਂ ਲੈਂਦੇ ਰਹੇ ਆ,
ਹੂੰ। ਜੇ ਮੰਨ ਲਓ ਜੇ ਮ- ਉਹ ਜਿਸ ਤਰ੍ਹਾਂ ਇਲਜ਼ਾਮ ਤੇ ਆਪਾਂ ਕਿਸੇ ਤੇ ਵੀ ਲਾ ਸਕਦੇ, ਮੁੰਡੇ ਤੇਰੇ ਵੈਸੇ ਵੀ ਤੇ ਕਹਿ ਸਕਦੇ, ਕੋਈ ਹੋਰ ਵੀ ਰੰਜਿਸ਼ ਹੋ ਸਕਦੀ।
ਹੋਰ ਵੀ ਲੋਕਾਂ ਨੂੰ ਦਿੰਦੇ ਆ। ਇਹਨਾਂ ਦੇ ਵਿੱਚ ਮੈਂ ਆ ਵੀ ਹੁਣ ਥੋੜੇ ਦਿਨ ਹੋਏ, ਪੰਜ ਛੇ ਦਿਨ ਖੁਦ ਬਰਾਮਦ ਕਰਾਇਆ ਸਮਾਨ ਪੰਤਾਲੀ ਗ੍ਰਾਮ ਪੁਲਿਸ ਨੂੰ ਨਾਲ ਲੈ ਜਾ ਕੇ, ਤੇ ਇਹਦੋਂ ਉੱਤੇ ਮੈਂ ਹੋਰ ਕੀ ਸਬੂਤ ਦੇ ਸਕਦਾ?
ਹੁਣ ਕੀ ਮੰਗ ਕਰਦੇ ਹੋ?
ਹੁਣ ਮੈਂ ਇਹੋ ਮੰਗ ਕਰਦਾ ਆ ਵੀ ਜੇ ਪੁਲਿਸ ਪ੍ਰਸ਼ਾਸਨ ਆਂਦਾ ਜੋ ਸਾਨੂੰ ਪਤਾ ਨਹੀਂਗਾ, ਪੁਲਿਸ ਪ੍ਰਸ਼ਾਸਨ ਆਂਦਾ ਆ ਸਾਡਾ ਸਾਥ ਦਿਓ, ਕੱਪਣ ਬੋਲ ਪਿਆ ਥਾਣੇ ਦੇ ਬੂਹੇ ਅੱਗੇ ਆ ਕੇ ਬੈਠਾ ਸਾਥ ਦੇਣ ਡਿਆ ਵੀ ਆਹ ਬੰਦੇ ਨਸ਼ਾ ਵੇਚਦੇ ਆ, ਜੇ ਜਾ ਕੇ ਅਰੈਸਟ ਕਰੋ, ਫੜੋ ਉਹਨਾਂ ਨੂੰ। ਜੇ ਬੰਦੇ ਨਹੀਂ ਵੇਚਦੇ ਤੇ ਮੇਰੇ ਤੇ ਪਰਚਾ ਕਰੋ।
ਇਹ ਜਿਹੜੇ ਜਗਤਾਰ ਸਿੰਘ ਹੈ ਸਿੱਧਵਾਂ ਤੋਂ, ਇਹ ਜਿਹੜਾ ਕਹਿ ਰਿਹਾ ਵੀ ਇਹਨਾਂ ਨੇ ਅਹ, ਬਿੱਲਾ ਦੂਜਾ ਸਾਡੇ ਦਾ ਰੇਡ ਕਰਨ, ਸਾਡੇ ਨਾਲ ਜਾਣ ਰੇਡ ਕਰਨ।
ਜੀ ਜੀ
ਸਾਡੇ ਵੱਲੋਂ ਰੋਜ਼ਾਨਾ ਪੁਲਿਸ ਪਾਰਟੀਆਂ ਕੈਸੋ ਤਹਿਤ ਰੇਡ ਕੀਤਾ ਜਾਂਦਾ, ਕਿਸੇ ਨੂੰ ਕੋਈ ਸਪੇਅਰ ਨਹੀਂ ਕੀਤਾ ਜਾਂਦਾ।
ਜੀ
ਜਿਹੜਾ ਤੇ ਬਾਰ-ਬਾਰ ਜੁਰਮ ਕਰਦਾ, ਉਹਨਾਂ ਨੂੰ ਅਸੀਂ ਕਲੰਦਰਾ ਤਿਆਰ ਕਰਕੇ ਜੇਲੇ ਭੇਜਦੇ ਹਾਂ ਐਸਡੀਐਮ ਸਾਹਿਬ ਦੇ ਪੇਸ਼ ਕਰਕੇ।
ਜੀ
ਰੋਜ਼ਾਨਾ ਟੀਮਾਂ ਦੀ ਟੀਮਾਂ ਭੇਜ ਕੇ ਥਾਣੇ ਤੋਂ ਇਹਦੀ ਰਿਕਵਰੀ ਕੀਤੀ ਜਾਂਦੀ, ਵੱਧ ਤੋਂ ਵੱਧ ਪਰਚੇ ਦਰਜ ਕੀਤੇ ਜਾਂਦੇ ਆ।
ਹੂੰ
ਫਿਰ ਵੀ ਜਿਨ੍ਹਾਂ ਨੇ ਇਹਨਾਂ ਦਾ ਨਾਂ ਲੈ ਰਿਹਾ ਵਾ, ਇਹਨਾਂ ਦਾ ਵੈਰੀਫਾਈ ਕਰਨਾ ਕੋਈ ਜਾਤੀ 'ਚ ਨਹੀਂ ਹੈ।
ਹੂੰ
ਜੇ ਇਹ ਪਾਏ ਗਏ ਤੇ ਇਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ।
ਜੀ, ਉਹ ਬਕ- ਬੰਦਾ ਬਕਾਇਦਾ ਕਹਿ ਰਿਹਾ ਵਾ ਵੀ ਜੇ ਇਹਨਾਂ ਵਿੱਚੋਂ ਕੋਈ ਗਲਤ ਹੋਏ ਤੇ ਮੇਰੇ ਤੇ ਮਾਣਹਾਨੀ ਦਾ ਕੇਸ ਕਰ ਦਿਓ।
ਨਹੀਂ ਜੀ, ਜੇ ਨਹੀਂ ਗਲਤ ਹੋਏ ਤਾਂ ਕੋਈ ਵੀ ਨਹੀਂ ਛੱਡਾਂਗੇ, ਕਦੀ ਵੀ ਨਹੀਂ ਛੱਡਾਂਗੇ।
ਹੂੰ
ਅਸੀਂ ਆਪਣੀ ਪੁਲਿਸ ਪਾਰਟੀ ਪੂਰੀ ਮੁਸਤੈਦੀ ਨਾਲ ਖੜਾਂਗੇ ਤੇ ਜਿਹੜੇ ਨੇ ਕਿਹਾ ਉਹਨਾਂ ਦੀ ਵੈਰੀਫਾਈ ਕਰ ਲੈਂਦੇ ਆ।
ਹੂੰ ਜੀ।
ਨਹੀਂ ਕੋਈ ਕੋਈ ਕਿਸੇ ਨੂੰ ਕਿ
ਇਹਨਾਂ ਵਿੱਚੋਂ ਜਿਹੜੇ ਨਾਂ ਲੈ ਗਏ, ਇਹਨਾਂ ਦੇ ਵਿੱਚ ਜਿਹੜੇ ਕੋਈ ਅਹ, ਪ- ਇਹਨਾਂ ਤੇ ਪਰਚਾ ਦਿੱਤਾ, ਜਿਹੜੇ ਜਿਹੜੀ ਇਹਨਾਂ ਦੇ ਲਿਸਟ ਬਣਾਈ ਗਈ ਹੈ?
ਹਾਂ, ਪਹਿਲਾਂ ਕੋਈ ਇਨਵੋਲਵ ਹੈਗੀ ਇਹਨਾਂ ਦੀ ਇਸ ਮਸਲੇ 'ਚ?
ਜਿਹੜਾ ਇਹ ਜਿਹੜੇ ਤੇ ਪਹਿਲਾਂ ਤੁਹਾਨੂੰ ਦੱਸਿਆ ਵੀ ਰੋਜ਼ਾਨਾ ਚੇਲਾ ਕਲੋਨੀ ਜਾਂ ਇੱਥੇ ਰੋਜ਼ਾਨਾ ਰੇਡ ਕੀਤੇ ਜਾਂਦੇ, ਜਿਹੜੀ ਮਾੜੀ ਬਿਰਤੀ ਦੇ ਬੰਦੇ ਆ, ਉਹਨਾਂ ਨੂੰ ਤੇ ਬਾਰ-ਬਾਰ ਜਿਹੜੇ ਜੁਰਮ ਕਰਦੇ ਉਹਨਾਂ ਨੂੰ ਭੇਜਿਆ ਜਾਂਦਾ ਕਲੰਦਰਾ ਤਿਆਰ ਕਰਕੇ ਐਸਡੀਐਮ ਸਾਹਿਬ ਦੇ ਪੇਸ਼ ਕਰਕੇ ਜੇਲੇ ਭੇਜਿਆ ਜਾਂਦਾ।
ਹੂੰ ਓਕੇ।
ਬਾਕੀ ਖੁਫੀਆ ਨਿਗਰਾਨੀ ਜਾਰੀ ਆ। ਜਿਹੜਾ ਵੀ ਮਤਲਬ ਤੁਹਾਨੂੰ ਪਤਾ ਐਨਡੀ ਦੀ ਜਿਹੜੀ ਰਿਕਵਰੀ ਆ ਜਾਂ ਜਿਸ ਤਰ੍ਹਾਂ ਵੀ ਹੈਗੀ ਆ, ਇਹ ਬੜੇ ਤਰੀਕੇ ਨਾਲ ਕੀਤੀ ਜਾਂਦੀ ਆ। ਇਸ ਤਰ੍ਹਾਂ ਨਹੀਂ ਹੈਗਾ ਵੀ ਫੜਿਆ ਤੇ ਕਰ ਲਿਆ ਜੀ। ਇਹਦੀ ਪੂਰੀ ਵੈਰੀਫਾਈ ਛਾਣਬੀਣ ਹੁੰਦੀ ਆ, ਸਰਚ ਕਰਕੇ ਜੇ ਦੋਸ਼ੀ ਪਾਏ ਗਏ ਇਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਊਗਾ ਜੀ।
ਹੂੰ ਜੀ। ਉਹ ਕਹਿ ਰਿਹਾ ਕਿ ਮੈਂ ਬਕਾਇਦਾ ਰਿਕਵਰੀ ਵੀ ਕਰਾ ਦਿਆਂਗਾ।
ਚਲੋ ਇਹ ਤਾਂ ਕਹਿਣ ਦੀਆਂ ਗੱਲਾਂ ਜੀ, ਜੇ ਕਰਾ ਦੇਗਾ ਅਸੀਂ ਅਸੀਂ ਤੇ ਜਾਣਾ, ਅਸੀਂ ਤੇ ਨਾਲ ਚੱਲ ਜਾਂਗੇ ਜੀ, ਕੋਈ ਪ੍ਰੋਬਲਮ ਨਹੀਂ।
ਕਹਿੰਦਾ ਮੈਂ ਪਹਿਲਾਂ ਵੀ ਬੰਦੇ ਫੜਾਏ ਆ ਤੇ ਉਹਨਾਂ ਤੋਂ ਰਿਕਵਰੀ ਵੀ ਕਰਾਈ ਹੈ। ਕੀ ਇਸ ਇਹ ਕਿੰਨੀ ਸੱਚਾਈ ਇਹਦੇ ਵਿੱਚ?
ਨਹੀਂ, ਪਹਿਲੋਂ ਬਾਰੇ ਮੈਨੂੰ ਨਹੀਂ ਪਤਾ ਜੀ ਇਹਨੇ ਕਿਹਨੂੰ ਫੜਾਇਆ ਤਾਂ ਕੀ ਕੀਤਾ ਜੀ, ਇਹਦੇ ਬਾਰੇ ਗਿਆਨ ਨਹੀਂ, ਪਰ ਅੱਜ ਤੱਕ ਕੋਈ ਸਪੇਅਰ ਨਹੀਂ ਕੀਤਾ ਜਾਊਗਾ ਹੁਣ।
ਚਲੋ, ਧੰਨਵਾਦ ਜੀ।
ਤਸਵੀਰਾਂ ਤੁਸੀਂ ਦੇਖ ਚੁੱਕੇ ਕਿ ਕਿਸ ਕਦਰ ਇੱਕ ਬਜ਼ੁਰਗ ਪਿਓ ਜੋ ਆਪਣੇ ਬੱਚਿਆਂ ਦੇ ਵਾਸਤੇ, ਜਿਨ੍ਹਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਚੁੱਕੇ ਨੇ, ਇਹਨਾਂ ਦੇ ਬੱਚੇ ਤਾਂ ਚਲੋ ਜਿਹੜੇ ਹੋ ਗਏ ਨਸ਼ੇ ਦੇ ਆਦੀ, ਪਰ ਕਿਸੇ ਹੋਰ ਦੇ ਪੁੱਤ ਇਸ ਤਰੀਕੇ ਦੇ ਨਾਲ ਨਸ਼ੇ ਦੇ ਵਿੱਚ ਨਾ ਜਾਣ, ਇਸ ਨੂੰ ਲੈ ਕੇ ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਪੀਲ ਕਰਦਾ ਹੈ ਕਿ ਨਸ਼ੇ ਨੂੰ ਖਤਮ ਕੀਤਾ ਜਾਵੇ। ਪਤਾ ਨਹੀਂ ਕਿੰਨੀ ਕੁ ਨੌਜਵਾਨੀ ਪੰਜਾਬ ਦੀ ਜਿਹੜੀ ਕਿ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ, ਪਤਾ ਨਹੀਂ ਕਿੰਨੀਆਂ ਕੁ ਮਾਵਾਂ ਨੇ ਜਿਨ੍ਹਾਂ ਦੇ ਪੁੱਤ ਇਸ ਜਹਾਨੋਂ ਤੁਰ ਗਏ ਨੇ। Bureau report, Chankata news.